ਇਹਨਾਂ ਦੇ ਕੋਲ ਇਹਨਾਂ ਤੋਂ ਕਿਹੜਾ ਜਵਾਬ ਲੈਣਾ, ਕਿਹੜਾ ਸਵਾਲ ਇਹਨਾਂ ਨੂੰ ਪੁੱਛਣਾ ਜਿਹੜਾ ਚਿਰ ਅਜੇ ਤੱਕ ਪੁੱਛਿਆ ਨਹੀਂ ਗਿਆ? ਕਿਹੜਾ ਇਹਨਾਂ ਨੂੰ ਆਮਦ ਹੋਇਆ ਏ ਭਗਵੰਤ ਮਾਨ ਨੂੰ ਰਾਤੋਂ ਰਾਤ ਵੀ ਜਿਹੜਾ ਇਹਨੇ ਸਵਾਲ ਪੁੱਛਣਾ ਜਾ ਕੇ ਜੀ ਮੈਂ ਦੱਸੂਗਾ? ਕੀ ਲੋਕਾਂ ਨੂੰ ਪਤਾ ਨਹੀਂ ਕਿ ਜਿਹੜੇ ਜਥੇਦਾਰ ਨੇ ਉਹ ਕੇਵਲ ਇਸ ਵੇਲੇ ਬਾਦਲਾਂ ਦੇ ਦਿਹਾੜੀਦਾਰ ਨੇ, ਬੇਸਿਕਲੀ ਜਥੇਦਾਰ ਨਹੀਂ ਹੈ, ਇਹ ਦਿਹਾੜੀਦਾਰ ਹੈ। ਇਹ ਤਾਂ ਸਾਰੇ ਜਾਣਦੇ ਨੇ। ਇਹਨਾਂ ਕਿਹੜਾ ਨਵਾਂ ਸਵਾਲ ਜਾ ਕੇ ਪੁੱਛਣਾ ਹੈ? ਇਹ ਕੇਵਲ ਸਿਆਸਤ ਦੇ ਵਿੱਚ ਸਿਆਸਤੀ ਰੰਗ ਚਾੜ੍ਹਨ ਵਾਸਤੇ, ਉਹਦੇ ਵਿੱਚ ਗਰਮ ਹੋਣ ਵਾਸਤੇ ਉਹਨਾਂ ਨੇ ਇਹ ਸਵਾਲ ਕੀਤਾ ਹੈ। ਉਦੋਂ ਉਹਨੂੰ ਇੱਕ ਮੁੱਦਾ ਬਣਾਉਣਾ ਵੀ ਰਹਿਤ ਮਰਿਆਦਾ ਕਹਿੰਦੀ ਹੈ ਜਥੇਦਾਰ ਵੱਲੋਂ। ਮੈਂ ਹੁਣ ਜਥੇਦਾਰ ਨੂੰ ਪੁੱਛਣਾ ਚਾਹੁੰਦਾ, ਰਹਿਤ ਮਰਿਆਦਾ ਤਾਂ ਬੜਾ ਕੁਝ ਕਹਿੰਦੀ ਹੈ। ਉਹ ਤੇ ਵੀ ਕਹਿੰਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਵਾਕਰ ਤੋਲ ਹੋਰ ਕਿਸੇ ਪੁਸਤਕ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਤੇ ਜਿਹੜੇ ਇਸ ਗੱਲ ਤੇ ਬੋਲਣ ਵਾਲੇ, ਜਿਨ੍ਹਾਂ ਨੇ ਇਸ ਤੇ ਮੁੱਦਾ ਚੁੱਕਿਆ ਤੇ ਜਿਨ੍ਹਾਂ ਨੂੰ ਤੁਸੀਂ ਇਹ ਜਥੇਦਾਰ ਸਪੋਰਟ ਵੀ ਕਰਦਾ ਰਿਹਾ, ਪ੍ਰੋਗਰਾਮ ਵੀ ਕਰਾਉਂਦਾ ਰਿਹਾ, ਉਹ ਜਦੋਂ ਉਹ ਮੁੱਦਾ ਚੱਕਦੇ ਨੇ ਤੇ ਹੁਣ ਇਹ ਜਥੇਦਾਰ ਬਣ ਗਿਆ ਤੇ ਉਹਨਾਂ ਨੂੰ ਮਤਲਬ ਅਕਾਲ ਤਖਤ ਦੇ ਉੱਤੇ ਬੋਲ ਕੇ ਉਹਨਾਂ ਦੇ ਅਗੇਂਸਟ ਤੇ ਇਹ ਸੁਰਖਰੂ ਹੋਣਾ ਚਾਹੁੰਦਾ ਵਾ ਕੁਛ ਕੁ ਡੇਰੇਦਾਰਾਂ ਦੇ ਅੰਦਰ ਵੀ ਰਹਿਤ ਮਰਿਆਦਾ ਤੇ ਇਹ ਵੀ ਕਹਿੰਦੀ ਹੈ ਵੀ ਜਿਹੜਾ ਕੀਰਤਨ ਹੈ ਉਹ ਕੇਵਲ ਭਾਈ ਗੁਰਦਾਸ ਦੀਆਂ ਵਾਰਾਂ, ਭਾਈ ਨੰਦ ਲਾਲ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਹੋ ਸਕਦਾ ਹੈ। ਕੀ ਦਰਬਾਰ ਸਾਹਿਬ ਚ ਇਦਾਂ ਹੀ ਹੋਣ ਡਿਆ ਵਾ? ਮੁੱਖ ਮੰਤਰੀ ਦਾ ਕੋਈ ਹੱਕ ਨਹੀਂ ਸਾਡੇ ਪੰਥਕ ਸਿਆਸਤ ਦੇ ਅੰਦਰ, ਸਾਡੇ ਪੰਥਕ ਜੋ ਸਾਡਾ ਦਾਰੋਮਦਾਰ ਉਹਦੇ ਤੇ ਸਵਾਲ ਕਰਨ ਦਾ, ਕਿਉਂਕਿ ਉਹ ਸਟੇਟ ਦਾ ਸੰਦ ਹੈ, ਉਹ ਸਟੇਟ ਦੀ ਰਿਪਰੈਜ਼ੈਂਟੇਸ਼ਨ ਹੈ। ਮਰਿਆਦਾ ਦੇ ਉੱਤੇ ਜੇ ਤੁਸੀਂ ਗੱਲ ਕਰਨੀ ਹੈ ਤਾਂ ਉਹ ਬਹੁਤ ਕੁਝ ਕਹਿੰਦੀ ਹੈ। ਇਹ ਨਹੀਂ ਵੀ ਜਿਹੜੀ ਤੁਹਾਨੂੰ ਸੂਟ ਕਰਦੀ ਉਹ ਠੀਕ ਹੈ ਤੇ ਜਿਹੜੀ ਨਹੀਂ ਸੂਟ ਕਰਦੀ ਉਹਨੂੰ ਮੁੱਦਾ ਬਣਾ ਕੇ ਤੇ ਗੱਲ ਚੱਕ ਲਓ। ਜੇ ਇਹਦੇ ਤੇ ਗੱਲ ਕੀਤੀ ਹੈ ਤੇ ਇਹਨੂੰ ਪੂਰੀ ਤਰ੍ਹਾਂ ਫੜ ਲਓ। ਇਹ ਮਰਿਆਦਾ ਤੇ ਤੁਹਾਡੀ ਅੰਗਰੇਜ਼ੀ ਵਾਲੀ ਤਾਂ ਅਲੱਗ ਹੈ, ਉਹਨੂੰ ਵੀ ਸਹੀ ਕਰ ਲਓ। ਜਿਹੜੀ ਤੁਹਾਡੀ ਇੰਗਲਿਸ਼ ਦੀ ਟਰਾਂਸਲੇਸ਼ਨ ਹੈ ਉਹਦੇ 'ਚ ਕੀਰਤਨ ਦੀ ਡੈਫੀਨੇਸ਼ਨ ਕੀ ਹੈ, ਉਹਦਾ ਮੱਧ ਕੀਰਤਨ ਦੇ ਮੱਧ ਹੇਠ ਕੀ ਲਿਖਿਆ ਵਾ ਤੇ ਪੰਜਾਬੀ ਵਾਲੇ 'ਚ ਕੀ ਲਿਖਿਆ ਹੈ। ਉੱਥੇ ਬਚਣਾ ਚਾਹੁੰਦੇ ਨੇ ਕਿਉਂਕਿ ਅਕਾਲ ਤਖਤ ਤੇ ਬਿਨਾਂ ਗੁਰਸਿੱਖ ਨੂੰ ਬੁਲਾ ਨਹੀਂ ਸਕਦੇ। ਜਿਹੜਾ ਪੂਰਨ ਗੁਰਸਿੱਖ ਨਹੀਂ ਆ ਉਹ ਅਕਾਲ ਤਖਤ ਦੇ ਉੱਤੇ ਸੱਦਿਆ ਨਹੀਂ ਜਾ ਸਕਦਾ। ਤਾਂ ਉਦਾਂ ਵੀ ਕਿਹੜਾ ਅਕਾਲ ਤਖਤ ਤੇ ਸੱਦਦੇ ਨੇ, ਉਦਾਂ ਵੀ ਕਮਰਿਆਂ 'ਚ ਸੱਦਦੇ ਨੇ। ਇਸੇ ਗੱਲ ਦਾ ਵਿਰੋਧ ਸੀ ਪ੍ਰੋਫੈਸਰ ਦਰਸ਼ਨ ਸਿੰਘ ਨੇ ਕੀਤਾ ਵੀ ਤੁਸੀਂ ਬਾਹਰ ਆਓ। ਜਿੱਥੇ ਬਾਹਰ ਆਉਣਾ ਉੱਥੇ ਬਾਹਰ ਨਹੀਂ ਆਉਂਦੇ। ਤੇ ਜਿਹੜੀ ਗੱਲ ਮਤਲਬ ਜਿੱਥੇ ਇਹਨਾਂ ਨੂੰ ਪਤਾ ਵੀ ਪਹਿਲਾਂ ਇਹਨਾਂ ਦਾ ਸੌਦਾ ਹੋਇਆ ਹੁੰਦਾ ਵੀ ਤੁਸੀਂ ਬਾਹਰ ਆਣ ਕੇ ਖੜ ਜਿਓ ਤੇ ਗਲ 'ਚ ਸਾਫੇ ਪਾ ਕੇ ਜਿਵੇਂ ਜੰਮੂ ਵਾਲੇ ਖੜ ਗਏ ਤੇ ਅਸੀਂ ਤੁਹਾਨੂੰ ਐਲਾਨ ਦੇਵਾਂਗੇ ਤਾਂ ਮਾਫੀ ਮੰਗ ਲਿਓ।
Singhnaad TV ਚੈਨਲ ਦੇ ਜਿਹੜੇ CEO Sardar Prabhdeep Singh, ਜਿਹੜੇ ਉੱਘੇ ਪੰਥਕ ਵਿਦਵਾਨ ਵੀ ਨੇ ਤੇ ਯੂਕੇ ਦੀ ਜਿਹੜੀ ਹੈ ਪੋਲਿਟਿਕਸ ਦੇ ਵਿੱਚ ਵੀ ਉਹ ਅੱਜਕੱਲ ਜਿਹੜੇ ਆ ਕੰਮ ਕਰਦੇ ਨੇ, ਸੋ ਉਹਨਾਂ ਦੇ ਨਾਲ ਇਸ ਮੁੱਦੇ ਦੇ ਉੱਤੇ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਪ੍ਰਭਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬਰ ਸ਼ੇਰ ਸਿੰਘ ਜੀ।
ਜੀ, ਸੋ ਜਿਹੜਾ 328 ਸਰੂਪਾਂ ਵਾਲਾ ਜਿਹੜਾ ਮਸਲਾ ਉਲਝਿਆ ਹੋਇਆ ਹੈ, ਇਹਨੂੰ ਜਿਹੜਾ ਭਗਵੰਤ ਮਾਨ ਵਰਸਸ ਸ਼੍ਰੀ ਅਕਾਲ ਤਖਤ ਸਾਹਿਬ ਬਣਾਇਆ ਜਾ ਰਿਹਾ ਹੈ, ਇਹਦੇ ਉੱਤੇ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ ਕਿ ਇਹ ਵਾਕਈ ਮਸਲਾ ਇਦਾਂ ਦਾ ਹੈ ਜਾਂ ਜਿਹੜਾ ਭਗਵੰਤ ਮਾਨ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ ਕਿ ਮੈਂ ਉੱਥੇ ਜਾ ਕੇ ਜਿਹੜੇ ਵੱਡੇ ਵੱਡੇ ਖੁਲਾਸੇ ਕਰਨੇ ਆ, ਕਿ ਭਗਵੰਤ ਮਾਨ ਕੋਲ ਕੋਈ ਇਹੋ ਜਿਹਾ ਜਿਹੜਾ ਗੁਪਤ ਮੁੱਦਾ ਜਿਹੜਾ ਹੁਣ ਤੱਕ ਸਾਹਮਣੇ ਨਹੀਂ ਆਇਆ, ਜਦ ਕਿ ਹੁਣ ਤੱਕ ਬਹੁਤ ਸਾਰੇ ਜਿਹੜੇ ਵਿਦਵਾਨਾਂ ਨੇ ਚਿੱਠੀਆਂ ਲਿਖ ਕੇ ਜਾਂ ਉੱਦਾਂ ਆਪੋ ਆਪਣੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਜਾਂ ਚੈਨਲਾਂ ਰਾਹੀਂ ਜਿਹੜੇ ਆ ਬਹੁਤ ਸਾਰੇ ਜਿਹੜੇ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਜਾਂ ਅਕਾਲ ਤਖਤ ਦਾ ਜਿਹੜਾ ਜਥੇਦਾਰ ਆ ਉਹਦੇ ਬਾਬਤ ਵੱਡੇ ਖੁਲਾਸੇ ਕੀਤੇ ਹੋਏ ਆ। ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਮਸਲੇ ਨੂੰ?
ਵੇਖੋ, ਸਭ ਤੋਂ ਪਹਿਲਾਂ ਬੱਬਰ ਸ਼ੇਰ ਸਿੰਘ ਜੀ, ਸਾਨੂੰ ਇਹ ਦੇਖਣਾ ਪੈਣਾ ਵੀ ਭਗਵੰਤ ਮਾਨ ਦਾ ਇਨਵੋਲਵ ਹੋਣਾ ਇਹਦੇ ਵਿੱਚ, ਜਿਸ ਮੋੜ ਤੇ ਜਾ ਕੇ ਭਗਵੰਤ ਮਾਨ ਇਨਵੋਲਵ ਹੋ ਰਿਹਾ, ਭਾਵੇਂ ਉਹ ਜਿਹੜਾ ਇੱਕ ਸਾਡਾ ਸਿੰਗਰ ਹੈ ਜਸਬੀਰ ਜੱਸੀ, ਉਹਨੂੰ ਬੇਸ ਬਣਾ ਕੇ ਫੇਰ 328 ਸਰੂਪਾਂ ਦੀ ਗੱਲ ਕਰਕੇ ਉਹ ਕੇਵਲ ਲੋਚਦਾ ਏ ਕਿਸੇ ਤਰੀਕੇ ਨਾਲ ਵੀ ਸਿੱਖ ਮੁੱਦਿਆਂ ਦੇ ਅੰਦਰ ਮੈਂ ਜਾ ਕੇ ਤੇ ਹਾਈਲਾਈਟ ਹੋਵਾਂ। ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਜਿਹੜਾ ਉਹਦੇ ਵਿੱਚ ਪੰਥਕ ਜਿਹੜਾ ਪੱਖ ਪੂਰਨਾ ਕਿਸੇ ਵੀ ਸਿਆਸੀ ਲੀਡਰ ਵੱਲੋਂ ਉਹ ਬੜਾ ਜ਼ਰੂਰੀ ਤੇ ਲੋੜੀਂਦਾ ਹੋ ਜਾਂਦਾ, ਕਿਉਂਕਿ ਇੱਥੇ ਪੰਥਕ ਭਾਵਨਾਵਾਂ ਦੇ ਉੱਤੇ ਜੋ ਵੋਟਾਂ ਨੇ ਉਹ ਮਿਲਦੀਆਂ ਨੇ। ਉਹ ਅਸੀਂ ਦੇਖਦੇ ਵੀ ਹਾਂ, ਜਿਵੇਂ ਸਾਡਾ ਪਿੱਛੇ ਜੇ ਆਪਣਾ ਖਡੂਰ ਸਾਹਿਬ ਦੀ ਇਲੈਕਸ਼ਨ ਦੇਖ ਲਓ ਤੁਸੀਂ ਅੰਮ੍ਰਿਤਪਾਲ ਦੀ, ਉਸ ਤੋਂ ਪਹਿਲਾਂ ਸਿਮਰਨਜੀਤ ਮਾਨ ਵੀ ਕਿਸੇ ਵੇਲੇ ਬੜਾ ਐਕਟਿਵ ਰਿਹਾ ਪੰਥਕ ਭਾਵਨਾਵਾਂ ਨੂੰ ਲੈ ਕੇ। ਸੋ ਪੰਥਕ ਭਾਵਨਾਵਾਂ ਦਾ ਜਿਹੜਾ ਫੈਕਟਰ ਹੈ ਇਹ ਕਾਫੀ ਮੇਜਰ ਹੈ ਪੰਜਾਬ ਦੇ ਅੰਦਰ। ਉਹ ਮੇਨ ਮਸਲਾ ਉਹਦਾ ਕੇਵਲ ਸਿਆਸੀ ਹੈ ਵੀ ਕਿਸੇ ਤਰੀਕੇ ਨਾਲ ਮੈਂ ਪੰਥਕ ਭਾਵਨਾਵਾਂ ਕੈਸ਼ ਕਰਾਂ। ਪਰ ਜਿਸ ਤਰੀਕੇ ਨਾਲ ਉਹ ਆਇਆ ਹੈ ਉਹ ਬੜਾ ਗਲਤ ਤੇ ਮਤਲਬ ਨਾ ਸਵੀਕਾਰ ਕਰਨ ਵਾਲਾ ਹੈ। ਪਹਿਲੀ ਗੱਲ, ਕਿਉਂਕਿ ਉਹ ਇੱਕ ਸਟੇਟ ਦਾ ਸੰਦ ਹੈ, ਉਹ ਸਾਡੀ ਕੋਈ ਪੰਥਕ ਪਾਰਟੀ ਨਹੀਂ ਹੈ, ਉਹ ਸਟੇਟ ਦਾ ਇੱਕ ਇੰਸਟਰੂਮੈਂਟ ਹੈ। ਉਹਨੂੰ ਉਹ ਸਟੇਟ ਦਾ ਇੱਕ ਇੰਸਟਰੂਮੈਂਟਲ ਟੂਲ ਬਣ ਕੇ ਉਹ ਪੰਥਕ ਜਾਂ ਸਾਡੀ ਸਿੱਖਾਂ ਦੀ ਜਿਹੜੀ ਸਿਆਸਤ ਹੈ ਇੰਟਰਨਲ, ਉਹਦੇ ਚ ਇਨਵੋਲਵ ਨਹੀਂ ਹੋ ਸਕਦਾ। ਜਾਂ ਤੇ ਉਹ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦੇ ਕੇ ਤੇ ਕਿਸੇ ਪੰਥਕ ਆਰਗੇਨਾਈਜੇਸ਼ਨ ਨੂੰ ਲੀਡ ਕਰੇ, ਜਾਂ ਕੋਈ ਉਹਦਾ ਕਾਰਜ ਪੰਥਕ ਤੌਰ ਤੇ ਹੋਵੇ ਤੇ ਉਹ ਬਿਲਕੁਲ ਉਹ ਜਿਹੜੀ ਹੈ ਅਕਾਊਂਟੇਬਿਲਟੀ ਠਹਿਰਾ ਸਕਦਾ ਹੈ, ਉਹ ਸਵਾਲ ਪੁੱਛ ਸਕਦਾ ਹੈ। ਇੱਥੇ ਤਾਂ ਸਗੋਂ ਉਹ ਆਪਣੇ ਫੇਲੀਅਰ, ਇਹ ਜਦੋਂ ਆਮ ਆਦਮੀ ਪਾਰਟੀ ਆਈ ਹੈ, ਕੀ ਕੀ ਲੈ ਕੇ ਆਈ, ਕੀ ਕੀ ਪ੍ਰੋਮਿਸ ਕਰਕੇ ਆਈ ਤੁਹਾਡੇ ਨਾਲ, ਕਿੰਨੇ NRI ਇਹਨਾਂ ਦੇ ਉੱਤੋਂ ਦੀ ਜਿਹੜਾ ਆਪਣੀ ਜਾਨ ਨਿਛਾਵਰ ਕਰਦੇ ਰਹੇ ਤੇ ਕਿੰਨੇ ਕਿੰਨੇ ਫੰਡ ਇਹਨਾਂ ਨੂੰ ਗ੍ਰਹਿਣ ਕਰਕੇ ਦਿੱਤੇ ਸਿੱਖਾਂ ਨੇ।
ਸੋ ਇਹਨਾਂ ਨੇ ਕੀਤਾ ਕੀ? ਇਹਨਾਂ ਨੇ ਅੱਜ ਤੱਕ ਸਿੱਖਾਂ ਦੇ, ਪੰਜਾਬ ਦੇ ਹਿੱਤ ਵਿੱਚ ਕੋਈ ਕੰਮ ਨਹੀਂ ਕੀਤਾ। ਈਵਨ ਜਦੋਂ ਇਹਨਾਂ ਨੇ ਪਾਰਲੀਮੈਂਟਰੀ ਕੈਂਡੀਡੇਟ ਭੇਜਣੇ ਸੀ, ਉਦੋਂ ਵੀ ਸਿਫਾਰਸ਼ੀ ਤੇ ਜਿਹੜੇ ਮਤਲਬ ਜਿਨ੍ਹਾਂ ਦਾ ਕੋਈ ਦੂਰ ਨੇੜੇ ਦਾ ਵੀ ਨਾਤਾ ਨਹੀਂ ਜੋ ਸਿੱਖ ਸਰੋਕਾਰਾਂ ਦੇ ਨਾਲ, ਉਹਨਾਂ ਨੂੰ ਚੁੱਕ ਕੇ ਅੰਦਰ ਇਹਨਾਂ ਨੇ ਵਾੜ ਦਿੱਤਾ। ਸੋ ਇਹ ਭਾਵੇਂ ਤੁਹਾਡਾ ਬੇਅਦਬੀ ਦਾ ਮੁੱਦਾ ਲੈ ਕੇ ਆਏ ਹੋਣ, ਭਾਵੇਂ ਪੰਜਾਬ ਦੀ ਜਿਹੜੀ ਹੈ ਸੱਭਿਆਚਾਰਕ ਮਸਲੇ, ਬੋਲੀ ਦੇ ਮਸਲੇ, ਕਲਚਰਲ ਮਸਲੇ, ਇੰਪਲੋਇਮੈਂਟ, ਜੋ ਵੀ ਇਹਨਾਂ ਨੇ ਵਾਅਦੇ ਕੀਤੇ, ਕਿਤੇ ਵੀ ਇਹ ਖਰੇ ਨਹੀਂ ਉਤਰੇ। ਹੁਣ ਮਸਲਾ ਹੈਗਾ ਵਾ ਵੀ ਇਹ ਡੁੱਬਦੇ ਨੇ ਤੇ ਡੁੱਬਦੇ ਨੂੰ ਆਂਹਦੇ ਹੁੰਦੇ ਤਿਨਕੇ ਦਾ ਸਹਾਰਾ।
ਜੀ।
ਉਹ ਉਹਦੇ ਚੋਂ ਇਹ ਤਿਨਕਾ ਲੱਭਦੇ ਫਿਰਦੇ ਨੇ ਕਿਸੇ ਤਰੀਕੇ ਨਾਲ, ਅਸੀਂ ਪੰਥਕ ਤੌਰ ਤੇ ਵੀ ਮਾੜਾ ਜਿਹਾ ਐਕਟਿਵ ਹੋ ਕੇ ਕੋਈ ਨਾ ਕੋਈ ਮੁੱਦਾ ਚੱਕੀਏ, ਲੋਕ ਸਾਡੇ ਮਗਰ ਲੱਗਣ ਤੇ ਸਾਡਾ ਮਸਲਾ ਇਹ ਜਿਹੜਾ ਵਾ ਮਤਲਬ ਬਣਿਆ ਰਵੇ, ਸਿਆਸਤ ਦੇ ਅੰਦਰ ਸਾਡਾ ਨਾਮ ਜਿਹੜਾ ਵਾ ਮਾੜਾ ਮੋਟਾ ਬਣਿਆ ਰਵੇ। ਉਹ ਹੋਣਾ ਨਹੀਂ ਇਦਾਂ। ਅਸੀਂ ਜਥੇਦਾਰਾਂ ਦੇ, ਸ਼੍ਰੋਮਣੀ ਕਮੇਟੀ ਦੇ ਸਾਰਿਆਂ ਨੂੰ ਪਤਾ ਹੈ, ਪਿਛਲੇ 20 ਸਾਲਾਂ ਤੋਂ ਅਸੀਂ ਕਦੀ ਵੀ ਉਹਨਾਂ ਦੇ ਕਿਸੇ ਵੀ ਫੇਲੀਅਰ ਦੇ ਸਬੰਧ ਵਿੱਚ ਕਦੀ ਵੀ ਅਸੀਂ ਉਹਨਾਂ ਦਾ ਸਾਥ ਨਹੀਂ ਦਿੱਤਾ, ਸਗੋਂ ਉਹਨਾਂ ਨੂੰ ਸਵਾਲੀਆ ਚਿੰਨ੍ਹ ਉਹਨਾਂ ਤੇ ਲਾਏ ਨੇ। ਕਿਹੜੇ ਨੇ ਸਵਾਲ ਪੁੱਛਣੇ ਨੇ ਜਾ ਕੇ ਹਰਭਜਨ ਭਗਵੰਤ ਮਾਨ ਨੇ ਕਿਹੜੇ ਸਵਾਲ ਪੁੱਛਣੇ ਨੇ ਇਹਨਾਂ ਨੂੰ? ਮਤਲਬ ਜਾਣਕਾਰੀ ਵਾਸਤੇ ਦੱਸ ਦੇਣਾ ਚਾਹੁੰਦਾ ਵੀ ਅਸੀਂ ਪਿਛਲੇ 16 ਸਾਲ ਪਹਿਲਾਂ 50 ਸਵਾਲ, 45 ਤੋਂ 50 ਸਵਾਲ ਲਿਖ ਕੇ ਮੀਡੀਆ 'ਚ ਛਪਾਏ, ਉਹਨਾਂ ਦੇ ਪਰਚੇ ਵੰਡੇ ਇਹਨਾਂ ਅਗਾੜੀ, ਇਹਨਾਂ ਅਖੌਤੀ ਜਥੇਦਾਰਾਂ ਅਗਾੜੀ ਉਦੋਂ ਵੀ ਇਹਨਾਂ ਦੇ ਜਵਾਬ ਦਿਓ। ਇਹਨਾਂ ਦੇ ਕੋਲ ਇਹਨਾਂ ਤੋਂ ਕਿਹੜਾ ਜਵਾਬ ਲੈਣਾ, ਕਿਹੜਾ ਸਵਾਲ ਇਹਨਾਂ ਨੂੰ ਪੁੱਛਣਾ ਜਿਹੜਾ ਚਿਰ ਅਜੇ ਤੱਕ ਪੁੱਛਿਆ ਨਹੀਂ ਗਿਆ? ਕਿਹੜਾ ਇਹਨਾਂ ਨੂੰ ਆਮਦ ਹੋਇਆ ਏ ਭਗਵੰਤ ਮਾਨ ਨੂੰ ਰਾਤੋਂ ਰਾਤ ਵੀ ਜਿਹੜਾ ਇਹਨੇ ਸਵਾਲ ਪੁੱਛਣਾ ਜਾ ਕੇ ਜੀ ਮੈਂ ਦੱਸੂਗਾ, ਮੈਂ ਭੇਦ ਖੋਲੂੰਗਾ? ਕੀ ਖੋਲੇਗਾ? ਆ ਬਾਦਲਾਂ ਦੇ ਕੌਤਕ singhnaad ਇਸੇ ਪਲੇਟਫਾਰਮ ਦੇ ਰੇਡੀਓ ਤੋਂ ਆਪਾਂ ਲਗਾਤਾਰ ਸ਼ੋਅ ਕੀਤੇ, ਆਪਾਂ ਕਿਹੜਾ ਇਹਨਾਂ ਦਾ ਅੰਦਰੂਨੀ ਮਿਲਾਪ ਜਿਹੜਾ ਵਾ ਉਹਨੂੰ ਜ਼ਾਹਰ ਨਹੀਂ ਕੀਤਾ।
ਬਿਲਕੁਲ
ਕੀ ਲੋਕਾਂ ਨੂੰ ਪਤਾ ਨਹੀਂ ਵੀ ਜਿਹੜੇ ਜਥੇਦਾਰ ਨੇ ਉਹ ਕੇਵਲ ਇਸ ਵੇਲੇ ਬਾਦਲਾਂ ਦੇ ਦਿਹਾੜੀਦਾਰ ਨੇ, ਬੇਸਿਕਲੀ ਜਥੇਦਾਰ ਨਹੀਂ ਹੈ, ਇਹ ਦਿਹਾੜੀਦਾਰ ਹੈ। ਇਹ ਤਾਂ ਸਾਰੇ ਜਾਣਦੇ ਨੇ। ਇਹਨਾਂ ਕਿਹੜਾ ਨਵਾਂ ਸਵਾਲ ਜਾ ਕੇ ਪੁੱਛਣਾ ਹੈ? ਇਹ ਕੇਵਲ ਸਿਆਸਤ ਦੇ ਵਿੱਚ ਸਿਆਸਤੀ ਰੰਗ ਚਾੜ੍ਹਨ ਵਾਸਤੇ, ਉਹਦੇ ਵਿੱਚ ਗਰਮ ਹੋਣ ਵਾਸਤੇ ਉਹਨਾਂ ਨੇ ਇਹ ਸਵਾਲ ਕੀਤਾ ਹੈ। ਹੁਣ ਗੱਲ ਕਰਦੇ ਹਾਂ ਆਪਾਂ ਜਥੇਦਾਰ ਦੀ।
ਜੀ।
ਵੇਖੋ ਜਿਹੜਾ ਉਹਦਾ ਜਿਸ ਤਰੀਕੇ ਨਾਲ ਉਹਨੇ ਇਸ ਗੱਲ ਨੂੰ ਡੀਲ ਕੀਤਾ ਵਾ ਵੀ ਇਹ ਜੀ ਜਿਹੜੇ ਜੱਸੀ ਵਾਲੇ ਮਸਲੇ ਤੇ ਵੀ ਇਹ ਪੁੱਛਦਾ ਵੀ ਕਿਹੜੀ ਮਰਿਆਦਾ ਇਹਨਾਂ ਦੀ ਨਿੱਤ ਨਵੀਂ। ਆਹ ਵੇਖੋ ਜੀ ਕੀਰਤਨ ਦੀ ਮਰਿਆਦਾ, ਕੀਰਤਨ ਦੀ ਮਰਿਆਦਾ 'ਚ ਲਿਖਿਆ ਏ ਵੀ ਕੋਈ ਵੀ ਜਿਹੜਾ ਬਿਨਾਂ ਸਿੱਖ ਤੋਂ ਕੀਰਤਨ ਨਹੀਂ ਕਰ ਸਕਦਾ। ਬਿਲਕੁਲ ਰਹਿਤ ਮਰਿਆਦਾ ਇਹ ਕਹਿੰਦੀ ਹੈ ਵੀ ਜਦੋਂ ਗੁਰਦੁਆਰੇ ਅੰਦਰ ਗੁਰਦੁਆਰੇ ਦੀ ਸਟੇਜ ਤੋਂ ਕਿਸੇ ਨੇ ਪ੍ਰਚਾਰ ਕਰਨਾ, ਉਹ ਸਿੱਖ ਹੋਣਾ ਚਾਹੀਦਾ ਹੈ।
ਮੈਂ ਕਾਫੀ ਹੱਦ ਤੱਕ ਇਸ ਗੱਲ ਨਾਲ ਸਹਿਮਤ ਵੀ ਹਾਂ। ਉਹਦਾ ਕਾਰਨ ਹੈ ਕਿਉਂਕਿ ਤੁਸੀਂ ਇੱਕ ਐਗਜ਼ਾਮਪਲ ਸੈੱਟ ਕਰਦੇ ਜੇ। ਹਾਲਾਂਕਿ ਜਿਹੜਾ ਜਸਵੀਰ ਜੱਸੀ ਹੈ, ਉਹ ਕਾਫੀ ਕੰਸਰਨਡ ਹੈ ਸਿੱਖੀ ਲਈ, ਬੋਲਦਾ ਰਹਿੰਦਾ ਗਾਹੇ ਬਗਾਹੇ, ਬੜਾ ਅੰਦਰ ਉਹਦੇ ਜਦੋਂ ਉਹਦੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ, ਅਸੀਂ ਮਹਿਸੂਸ ਕਰਦੇ ਹਾਂ ਵੀ ਅੰਦਰੋਂ ਜਿਉਂਦਾ ਹੋਇਆ ਬੰਦਾ ਏ। ਪਰ ਫਿਰ ਵੀ ਇਹ ਐਕਸੈਪਸ਼ਨ ਨਹੀਂ ਦਿੱਤੀ ਜਾ ਸਕਦੀ ਵੀ ਜਦੋਂ ਸਟੇਜ ਤੋਂ ਬੋਲਣਾ ਹੈ ਉਹਦੇ ਲਈ ਇੱਕ ਸਿੱਖ ਹੋਣਾ ਜ਼ਰੂਰੀ, ਕਿਉਂਕਿ ਇੱਕ ਐਗਜ਼ਾਮਪਲ ਸੈੱਟ ਹੁੰਦੀ ਹੈ। ਜਦੋਂ ਤੁਸੀਂ ਮੈਨੂੰ ਐਜ਼ ਏ ਪ੍ਰਚਾਰਕ, ਐਜ਼ ਏ ਬੁਲਾਰੇ ਸਟੇਜ ਤੋਂ ਪ੍ਰਚਾਰ ਕਰ ਰਹੇ ਜੇ, ਤੇ ਮੇਰੀ ਆਪਣੇ ਆਪ ਹੀ ਜਿਹੜੀ ਸੁਰਤ ਆ, ਮੇਰੀ ਲਿਵ ਆ, ਉਹ ਤੁਹਾਡੇ ਬਾਹਰੀ ਰੂਪ ਨਾਲ ਵੀ ਜੁੜਦੀ ਹੈ। ਤੇ ਉਹਦੇ ਨਾਲ ਕੀ ਹੁੰਦਾ ਵਾ ਵੀ ਜਦੋਂ ਇਦਾਂ ਦਾ ਕੋਈ ਸੱਜਣ ਮਿੱਤਰ ਸਾਡਾ ਬੋਲਦਾ ਹੈ ਤੇ ਉਹ ਬਾਹਰ ਵਾਲੇ ਬੰਦੇ ਜਿਹੜੇ ਬੈਠੇ ਨੇ ਨਾ ਇਦਾਂ ਦੇ, ਉਹ ਸੋਚ ਲੈਂਦੇ ਨੇ ਵੀ ਇਹਦੀ ਕੀ ਲੋੜ ਹੈ, ਵੇਖੋ ਕਿੰਨੀਆਂ ਸੋਹਣੀਆਂ ਵਿਚਾਰਾਂ ਕਰ ਰਿਹਾ, ਦਿਲ ਸਾਫ਼।
ਬਿਲਕੁਲ।
ਜਿੱਦਾਂ ਆਪਾਂ ਪਹਿਲਾਂ ਵੀ ਸਦਾਚਾਰ ਦੀਆਂ ਗੱਲਾਂ, ਮੋਰੈਲਿਟੀ ਦੀਆਂ ਗੱਲਾਂ ਸਾਡੇ ਉੱਠਦੀਆਂ ਰਹਿੰਦੀਆਂ ਨੇ ਵੀ ਦਿਲ ਸਾਫ਼ ਹੋਣਾ ਚਾਹੀਦਾ। ਅੱਛਾ, ਦਿਲ ਤੱਕ ਪਹੁੰਚ ਜਾਂਦੇ ਨੇ ਸਾਡੇ ਬੰਦੇ ਮਿੰਟੋ ਮਿੰਟੀ, ਜਿਹੜਾ ਕਿ ਸੂਖਮ ਹੈ। ਆ ਜਿਹੜਾ ਬਾਹਰ ਸਥੂਲ ਹੈ, ਪੰਜਾਂ ਤੱਤਾਂ ਦਾ ਬਣਿਆ, ਇੱਥੋਂ ਤੱਕ ਨਹੀਂ ਜਾਂਦਾ। ਵੀ ਜੇ ਦਿਲ ਸਾਫ਼ ਆ ਤੇ ਬਾਹਰੋਂ ਬਾਹਰ ਵਾਲੀ ਜਿਹੜੀ ਧੱਕੇ ਨਾਲ ਸਫਾਈ ਕਰੀ ਜਾਣਾ, ਉਹ ਆਪਣੇ ਆਪ ਖਤਮ ਹੋ ਜਾਏਗੀ। ਜੇ ਦਿਲ ਸਾਫ਼ ਹੈ ਤੇ ਬਾਹਰ ਵਾਲੀ ਸਫਾਈ ਦੀ ਲੋੜ ਹੀ ਨਹੀਂ, ਉਹ ਆਪਣੇ ਆਪ ਹੀ ਸਾਫ਼ ਹੋ ਜਾਣਾ।
ਬਿਲਕੁਲ।
ਜੋ ਮਾਲਕ ਨੇ, ਨੇਚਰ ਨੇ, ਤੇਰੀ ਕੁਦਰਤ ਨੇ ਤੈਨੂੰ ਘਾੜਤ ਜੈਸੀ ਘੜੀ, ਉਹ ਤੈਨੂੰ ਆਪਣੇ ਆਪ ਹੀ ਆ ਜਾਣੀ ਹੈ। ਸੋ ਸੂਖਮ ਵਿਸ਼ੇ ਤੇ ਗੱਲ ਕਰਦੇ ਨੇ ਵੀ ਦਿਲ ਸਾਫ਼ ਹੋਣਾ ਚਾਹੀਦਾ ਤੇ ਬਾਹਰ ਵਾਲੀ ਗੱਲ ਕੋਈ ਨਹੀਂ। ਸੋ ਮੈਂ ਇਸ ਗੱਲ ਨੂੰ ਮੰਨਦਾ ਵਾਂ ਵੀ ਬਾਹਰ ਕਰਨਾ ਕੁਛ ਨਹੀਂ ਆ, ਤੁਸੀਂ ਜੋ ਕਰ ਰਹੇ ਹੋ ਉਹਨੂੰ ਛੱਡਣਾ ਹੀ ਆ ਬਸ। ਇੱਥੇ ਕੋਈ ਵਾਧੂ ਸਿੱਖੀ ਦੇ ਵਿੱਚ ਕਰਮਕਾਂਡ ਨੂੰ ਐਕਸੈਪਟੈਂਸ ਨਹੀਂ ਦਿੰਦੇ। ਅਸੀਂ ਤੇ ਕਹਿੰਦੇ ਵੀ ਜੋ ਕਰ ਰਹੇ ਹੋ ਛੱਡ ਦਿਓ, ਜੋ ਕੁਦਰਤ ਦਾ ਨੇਚਰ ਦਾ ਲਾ ਹੈ ਉਹਦੇ ਨਾਲ ਚਲੇ ਜਾਓ। ਸੋ ਉਦੋਂ ਉਹਨੂੰ ਇੱਕ ਮੁੱਦਾ ਬਣਾਉਣਾ ਵੀ ਰਹਿਤ ਮਰਿਆਦਾ ਕਹਿੰਦੀ ਹੈ ਜਥੇਦਾਰ ਵੱਲੋਂ। ਮੈਂ ਹੁਣ ਜਥੇਦਾਰ ਨੂੰ ਪੁੱਛਣਾ ਚਾਹੁੰਦਾ, ਰਹਿਤ ਮਰਿਆਦਾ ਤਾਂ ਬੜਾ ਕੁਝ ਕਹਿੰਦੀ ਹੈ, ਉਹ ਤੇ ਵੀ ਕਹਿੰਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਵਾਕਰ ਤੋਲ ਹੋਰ ਕਿਸੇ ਪੁਸਤਕ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਤੇ ਜਿਹੜੇ ਇਸ ਗੱਲ ਤੇ ਬੋਲਣ ਵਾਲੇ, ਜਿਨ੍ਹਾਂ ਨੇ ਇਸ ਤੇ ਮੁੱਦਾ ਚੁੱਕਿਆ ਤੇ ਜਿਨ੍ਹਾਂ ਨੂੰ ਤੁਸੀਂ ਇਹ ਜਥੇਦਾਰ ਸਪੋਰਟ ਵੀ ਕਰਦਾ ਰਿਹਾ, ਪ੍ਰੋਗਰਾਮ ਵੀ ਕਰਾਉਂਦਾ ਰਿਹਾ, ਉਹ ਜਦੋਂ ਉਹ ਮੁੱਦਾ ਚੱਕਦੇ ਨੇ ਤੇ ਹੁਣ ਇਹ ਜਥੇਦਾਰ ਬਣ ਗਿਆ ਤੇ ਉਹਨਾਂ ਨੂੰ ਮਤਲਬ ਅਕਾਲ ਤਖਤ ਦੇ ਉੱਤੇ ਬੋਲ ਕੇ ਉਹਨਾਂ ਦੇ ਅਗੇਂਸਟ ਤੇ ਇਹ ਸੁਰਖਰੂ ਹੋਣਾ ਚਾਹੁੰਦਾ ਵਾ ਕੁਛ ਕੁ ਡੇਰੇਦਾਰਾਂ ਦੇ ਅੰਦਰ ਵੀ ਰਹਿਤ ਮਰਿਆਦਾ ਤੇ ਇਹ ਵੀ ਕਹਿੰਦੀ ਹੈ ਵੀ ਜਿਹੜਾ ਕੀਰਤਨ ਹੈ ਉਹ ਕੇਵਲ ਭਾਈ ਗੁਰਦਾਸ ਦੀਆਂ ਵਾਰਾਂ, ਭਾਈ ਨੰਦ ਲਾਲ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਹੋ ਸਕਦਾ ਹੈ। ਕੀ ਦਰਬਾਰ ਸਾਹਿਬ ਚ ਇਦਾਂ ਹੀ ਹੋਣ ਡਿਆ ਵਾ?
ਬਿਲਕੁਲ।
ਕੀ ਦਰਬਾਰ ਸਾਹਿਬ ਇਦਾਂ ਹੋ ਰਿਹਾ? ਅੱਛਾ, ਰਹਿਤ ਮਰਿਆਦਾ ਦਾ ਇਹ ਦੇਣ ਵਾਲੇ, ਜ਼ੋਰ ਦੇਣ ਵਾਲੇ ਸ਼੍ਰੋਮਣੀ ਕਮੇਟੀ ਜਥੇਦਾਰ, ਮੈਨੂੰ ਇਹ ਦੱਸ ਦਿਓ ਵੀ ਕਿਹੜਾ ਗੁਰਦੁਆਰਾ ਵਾ ਤੁਹਾਡਾ ਸ਼੍ਰੋਮਣੀ ਕਮੇਟੀ ਦੇ ਅੰਡਰ ਪੈਂਦਾ ਜਿੱਥੇ ਪੂਰੀ ਤਰ੍ਹਾਂ ਇਹ ਮਰਿਆਦਾ ਲਾਗੂ ਹੈ?
ਉਹ
ਕੀ ਈਵਨ ਦਰਬਾਰ ਸਾਹਿਬ ਅੰਦਰ ਅਰਦਾਸ ਤੋਂ ਬਾਅਦ ਨਾ ਬੁਲਾਇਆ ਜਾਣ ਵਾਲਾ ਜੈਕਾਰਾ ਤੇ ਉਹੋ ਹੀ ਜਿਹੜਾ ਵਾ 25-30 ਮੀਟਰ 40 ਮੀਟਰ ਦੂਰ ਅਕਾਲ ਤਖਤ ਦੇ ਉੱਤੇ ਉਹ ਜੈਕਾਰਾ ਬੁਲਾਇਆ ਜਾਣਾ, ਕੀ ਇਹ ਮਰਿਆਦਾ ਦਾ ਪਾਰਟ ਹੈ?
ਮਰਿਯਾਦਾ ਤਾਂ ਬਹੁਤ ਕੁਝ ਕਹਿੰਦੀ ਹੈ।
ਹੂੰ
ਮਰਿਯਾਦਾ ਤੇ ਕਹਿੰਦੀ ਵੀ ਜੋਤਾਂ ਨਹੀਂ ਜਗਾਉਣੀਆਂ ਚਾਹੀਦੀਆਂ। ਕੀ ਤੁਸੀਂ ਜੋਤਾਂ ਬੰਦ ਕਰਤੀਆਂ ਨੇ?
ਬਿਲਕੁਲ। ਹੂੰ
ਮਰਿਯਾਦਾ ਦੇ ਉੱਤੇ ਜੇ ਤੁਸੀਂ ਗੱਲ ਕਰਨੀ ਹੈ ਤਾਂ ਉਹ ਬਹੁਤ ਕੁਝ ਕਹਿੰਦੀ ਹੈ। ਇਹ ਨਹੀਂ ਵੀ ਜਿਹੜੀ ਤੁਹਾਨੂੰ ਸੂਟ ਕਰਦੀ ਉਹ ਠੀਕ ਹੈ
ਹੂੰ
ਤੇ ਜਿਹੜੀ ਨਹੀਂ ਸੂਟ ਕਰਦੀ ਉਹਨੂੰ ਮੁੱਦਾ ਬਣਾ ਕੇ ਤੇ ਗੱਲ ਚੱਕ ਲਓ। ਜੇ ਇਹਦੇ ਤੇ ਗੱਲ ਕੀਤੀ ਹੈ ਤੇ ਇਹਨੂੰ ਪੂਰੀ ਤਰ੍ਹਾਂ ਫੜ ਲਓ। ਇਹ ਮਰਿਯਾਦਾ ਤਾਂ ਤੁਹਾਡੀ ਅੰਗਰੇਜ਼ੀ ਵਾਲੀ ਤਾਂ ਅਲੱਗ ਹੈ, ਉਹਨੂੰ ਵੀ ਸਹੀ ਕਰ ਲਓ।
ਹੂੰ ਬਿਲਕੁਲ।
ਜਿਹੜੀ ਤੁਹਾਡੀ ਇੰਗਲਿਸ਼ ਦੀ ਟਰਾਂਸਲੇਸ਼ਨ ਹੈ, ਉਹਦੇ 'ਚ ਕੀਰਤਨ ਦੀ ਡੈਫੀਨੇਸ਼ਨ ਕੀ ਹੈ, ਉਹਦਾ ਮੱਧ ਕੀਰਤਨ ਦੇ ਮੱਧ ਹੇਠ ਕੀ ਲਿਖਿਆ ਵਾ ਤੇ ਪੰਜਾਬੀ ਵਾਲੇ 'ਚ ਕੀ ਲਿਖਿਆ ਹੈ। ਇਹ ਕਰਕੇ ਡਬਲ ਸਟੈਂਡਰਡ ਰੱਖਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਇਹ ਬਿਲਕੁਲੋਂ ਗਲਤ ਹੈ।
ਹੂੰ
ਜੇ ਮਰਿਯਾਦਾ ਦੀ ਗੱਲ ਕਰਨੀ, ਹਾਲਾਂਕਿ ਸਿੱਖ ਕੋਈ ਮਰਿਯਾਦਾ ਪੁਰਸ਼ੋਤਮੀ ਨਹੀਂ ਆ।
ਹੂੰ
ਇਹ ਸਾਡੇ ਗੁਰਸਿੱਖਾਂ ਵੀਰਾਂ ਨੇ, ਭਾਈਆਂ ਨੇ ਜਿਹੜਾ ਇਹ ਬਣਾਈ ਹੈ ਨਾ, ਉਹ ਬੜੀ ਐਫਰਟ, ਬੜਾ ਵਧੀਆ ਉਦਮ ਕੀਤਾ ਉਹਨਾਂ ਨੇ।
ਹੂੰ
ਪਰ ਇਹ ਧਿਆਨ ਰੱਖੋ ਵੀ ਕਿ ਇਹ ਅਗੰਮੀ ਬਾਣੀ ਥੋੜਾ ਸੀ, ਇਹ ਕੋਈ ਖਸਮੀ ਬਾਣੀ ਹੈ ਵੀ ਜੋ ਲਿਖ ਦਿੱਤਾ ਹੁਣ, ਜੋ ਨਿਤਨੇਮ ਹੈ ਜਾਂ ਜੋ ਵੀ ਉਸ ਟਾਈਮ ਦੇ ਉੱਤੇ ਉਹਨਾਂ ਨੇ ਸਿੱਖਾਂ ਦੇ ਨਿਯਮ ਜੋ ਉਹਦੇ ਧਾਰਮਿਕ ਬਿਰਤੀ ਪ੍ਰਤੀ ਲਿਖੇ, ਉਹ ਜ਼ਰੂਰੀ ਥੋੜਾ ਵੀ ਉਹੀ ਹੋਣਗੇ ਅੱਜ।
ਹੂੰ ਹੂੰ
ਜੋ ਤੁਸੀਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਰੌਸ਼ਨੀ ਦੇ ਵਿੱਚ ਤੁਹਾਨੂੰ ਬੜਾ ਕੁਛ ਅੱਜ ਦੇਖਣ ਦੀ ਲੋੜ ਹੈ। ਉਹਦੇ ਨਾਲ ਹੀ ਕਈ ਫੈਸਲੇ, ਜਿਵੇਂ ਤੁਸੀਂ ਰਾਗਮਾਲਾ ਦਾ ਫੈਸਲਾ, ਇਹ ਉਦਾਂ ਹੀ ਪਿਆ ਅਧੂਰਾ ਹੀ ਉਸੇ ਮਰਿਯਾਦਾ 'ਚ।
ਹੂੰ
ਇਹ ਜੇ ਤੇ ਬਾਣੀ ਹੈ, ਫਿਰ ਇਦਾਂ ਲਿਖਣ ਦੀ ਕੀ ਲੋੜ ਹੈ ਵੀ ਜਿੱਥੇ ਪੜ੍ਹਨੀ ਪੜ੍ਹ ਲਓ, ਜਿੱਥੇ ਨਹੀਂ ਉਹ ਚੱਲਦੀ ਸਥਾਨਕ ਮਰਿਯਾਦਾ ਅਨੁਸਾਰ ਉੱਥੇ ਨਾ ਪੜ੍ਹੋ। ਅੱਛਾ, ਬਾਣੀ ਦੇ ਉੱਤੇ ਆਪਸ਼ਨ ਹੁੰਦੀ ਇਦਾਂ ਦੀ?
ਨਾ।
ਫਿਰ ਉਹਦੇ ਵਿੱਚ ਹੀ ਜਿਹੜਾ ਮਾਸ ਵਾਲਾ ਮੁੱਦਾ ਵਾ, ਤੁਸੀਂ ਲਿਖ ਦਿੱਤਾ ਵੀ ਕੁੱਠਾ ਨਹੀਂ ਖਾਣਾ। ਇਹ ਸਪਸ਼ਟ ਕਿਉਂ ਨਹੀਂ ਕੀਤਾ ਵੀ ਸਿੱਖ ਭੰਬਲ ਭੂਸੇ ਚੋਂ ਨਿਕਲ ਜਾਣ, ਕਮ ਸੇ ਕਮ ਨਾਨਕਸਰੀਏ ਨਿਕਲ ਜਾਣ, ਜਿਨ੍ਹਾਂ ਦਾ ਬਾਬਾ ਥੱਲੇ ਸ਼ੇਰ ਮਾਰ ਕੇ ਤੇ ਰੱਖੀ ਫਿਰਦਾ ਵਾ, ਖੱਲ ਉਹਦੀ ਸ਼ੇਰ ਦੀ ਖੱਲ ਤੇ ਰੱਖੀ ਫਿਰਦਾ, ਤਾਂ ਕੁੱਕੜ ਵੇਖ ਕੇ ਅੱਗੇ ਭੱਜੇ ਫਿਰਦੇ ਨੇ।
ਹੂੰ ਹੂੰ
ਇਹ ਕਿਉਂ ਨਹੀਂ ਸਪਸ਼ਟ ਕੀਤਾ ਉਹਦੇ ਚ?
ਬਿਲਕੁਲ।
ਸੋ ਇਹਦੇ ਤੇ ਭਾਵੇਂ ਸਾਰਾ ਦਿਨ ਲੱਗੇ ਰਹੋ ਮੇਰੇ ਨਾਲ,
ਹੂੰ ਬਿਲਕੁਲ ਜੀ।
ਮਸਲਾ ਜਿਹੜੀ ਚੀਜ਼ ਚੰਗੀ ਹੈ ਉਸ ਡਾਕੂਮੈਂਟ ਦੇ ਵਿੱਚ ਤੇ ਬਹੁਤ ਚੰਗੀ ਹੈ।
ਹੂੰ
ਸਿੱਖਾਂ ਦਾ ਅਸੀਂ ਆਨੰਦ ਕਾਰਜ ਕਿਵੇਂ ਕਰਨਾ ਵਾ, ਅੰਮ੍ਰਿਤ ਸੰਸਕਾਰ ਦੀ ਗੱਲ ਆਉਂਦੀ ਹੈ, ਜਿਹਦੇ ਵਿੱਚ ਕੇਵਲ ਮਸਲਾ ਹੈਗਾ ਆਈਡੀਓਲੋਜੀਕਲ, ਕਿਰਿਆ ਤੇ ਮੇਰਾ ਸਵਾਲ ਨਹੀਂ, ਮਸਲਾ ਆਈਡੀਓਲੋਜੀਕਲ ਉਹਦੇ 'ਚ ਵੀ ਬਾਣੀਆਂ ਦਾ।
ਹੂੰ
ਫਿਰ ਤੁਸੀਂ ਮਰਨ ਸੰਸਕਾਰ ਦੀ ਗੱਲ ਆਉਂਦੀ ਹੈ ਜਾਂ ਹੋਰ ਜਿਹੜੇ ਸਮਾਜਿਕ ਕਾਰਨ ਨੇ, ਉਹਨਾਂ ਦੇ ਉੱਤੇ ਇਹ ਡਾਕੂਮੈਂਟ ਸਾਨੂੰ ਯੂਨੀਫਾਰਮ ਹੋਣ ਵਾਸਤੇ ਬਹੁਤ ਵਧੀਆ ਹੈ।
ਹੂੰ ਹੂੰ
ਪਰ ਇਹ ਕੋਈ ਸਾਡਾ ਗੋਸਪਲ ਟਰੁੱਥ ਨਹੀਂ ਹੈ, ਕੋਈ ਇਹ ਅਗੰਮੀ ਬਾਣੀ ਨਹੀਂ ਹੈ, ਕੋਈ ਖਸਮੀ ਬਾਣੀ ਨਹੀਂ ਹੈ। ਇਹ ਅਪਡੇਟ ਹੋ ਸਕਦਾ ਵਾ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ 'ਚ।
ਹਾਂ
ਇਹ ਵੀ ਨਾਨਕਸਰੀਆਂ ਜਿੱਦਾਂ ਨਾਨਕਸ਼ਾਹੀ ਕੈਲੰਡਰ ਵਾਂਗੂ ਅਪਡੇਟ ਨਹੀਂ ਕਰਨਾ ਇਹਨੂੰ, ਜਿੱਦਾਂ ਕਰ ਦਿੱਤਾ ਤੁਸੀਂ ਨਾਨਕਸ਼ਾਹੀ ਕੈਲੰਡਰ।
ਹੂੰ
ਸੋ ਇਹ ਕਰਕੇ ਮਰਿਆਦਾ ਜਿੱਥੇ ਵਰਤਦੀ ਹੈ, ਲੋੜ ਪੈਂਦੀ ਉੱਥੇ ਵਰਤ ਲੈਂਦੇ ਨੇ, ਜਿੱਥੇ ਛੱਡਣੀ ਉੱਥੇ ਛੱਡ ਲੈਂਦੇ ਨੇ। ਡਬਲ ਸਟੈਂਡਰਡ ਨਾ ਰੱਖੋ, ਬੁਲਾਓ। ਮੁੱਖ ਮੰਤਰੀ ਦਾ ਕੋਈ ਹੱਕ ਨਹੀਂ ਸਾਡੇ ਪੰਥਕ ਸਿਆਸਤ ਦੇ ਅੰਦਰ, ਸਾਡੇ ਪੰਥਕ ਜੋ ਸਾਡਾ ਦਾਰੋਮਦਾਰ ਉਹਦੇ ਤੇ ਸਵਾਲ ਕਰਨ ਦਾ, ਕਿਉਂਕਿ ਉਹ ਸਟੇਟ ਦਾ ਸੰਦ ਹੈ, ਉਹ ਸਟੇਟ ਦੀ ਰਿਪਰੈਜ਼ੈਂਟੇਸ਼ਨ ਹੈ। ਅਸੀਂ ਇੱਦਾਂ ਅਲਾਉ ਨਹੀਂ ਕਰ ਸਕਦੇ ਕਿਸੇ ਨੂੰ।
ਨਾਲੇ ਜਿਹੜਾ ਜਥੇਦਾਰ ਵੱਲੋਂ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਇੱਕ ਤਾਂ ਉਹਨੂੰ ਜਿਹੜਾ ਵਰਸਸ ਅਕਾਲ ਤਖਤ ਬਣਾਇਆ ਜਾ ਰਿਹਾ ਤੇ ਦੂਸਰੇ ਪਾਸੇ ਉਹਨੂੰ ਜਿਹੜਾ ਸਕੱਤਰੇਤ ਦੇ ਵਿੱਚ ਬੁਲਾਇਆ ਜਾ ਰਿਹਾ।
ਹਾਂ,
ਫਿਰ ਅਕਾਲ ਤਖਤ ਤੇ ਸਕੱਤਰੇਤ ਦਾ ਕੀ ਮੇਲ ਆ ਉੱਥੇ?
ਉੱਥੇ ਬਚਣਾ ਚਾਹੁੰਦੇ ਨੇ ਕਿਉਂਕਿ ਅਕਾਲ ਤਖਤ ਤੇ ਬਿਨਾਂ ਗੁਰਸਿੱਖ ਨੂੰ ਬੁਲਾ ਨਹੀਂ ਸਕਦੇ। ਜਿਹੜਾ ਪੂਰਨ ਗੁਰਸਿੱਖ ਨਹੀਂ ਆ ਉਹ ਅਕਾਲ ਤਖਤ ਦੇ ਉੱਤੇ ਸੱਦਿਆ ਨਹੀਂ ਜਾ ਸਕਦਾ, ਤਾਂ ਉਦਾਂ ਵੀ ਕਿਹੜਾ ਅਕਾਲ ਤਖਤ ਤੇ ਸੱਦਦੇ ਨੇ, ਉਦਾਂ ਵੀ ਕਮਰਿਆਂ 'ਚ ਸੱਦਦੇ ਨੇ।
ਹੂੰ
ਇਸੇ ਗੱਲ ਦਾ ਵਿਰੋਧ ਸੀ ਪ੍ਰੋਫੈਸਰ ਦਰਸ਼ਨ ਸਿੰਘ ਨੇ ਕੀਤਾ ਵੀ ਤੁਸੀਂ ਬਾਹਰ ਆਓ, ਜਿੱਥੇ ਬਾਹਰ ਆਉਣਾ ਉੱਥੇ ਬਾਹਰ ਨਹੀਂ ਆਉਂਦੇ।
ਹੂੰ
ਤੇ ਜਿਹੜੀ ਗੱਲ ਮਤਲਬ ਜਿੱਥੇ ਇਹਨਾਂ ਨੂੰ ਪਤਾ ਵੀ ਪਹਿਲਾਂ ਇਹਨਾਂ ਦਾ ਸੌਦਾ ਹੋਇਆ ਹੁੰਦਾ ਵੀ ਤੁਸੀਂ ਬਾਹਰ ਆਣ ਕੇ ਖੜ ਜਿਓ ਤੇ ਗਲ 'ਚ ਸਾਫੇ ਪਾ ਕੇ ਜਿਵੇਂ ਜੰਮੂ ਵਾਲੇ ਖੜ ਗਏ ਤੇ ਅਸੀਂ ਤੁਹਾਨੂੰ ਐਲਾਨ ਦੇਵਾਂਗੇ ਤਾਂ ਮਾਫੀ ਮੰਗ ਲਿਓ।
ਹੂੰ ਹੂੰ
ਸੋ ਇਹ ਸਾਰਾ ਦਾਰੋਮਦਾਰ ਜਿੰਨਾ ਵੀ ਹੈ ਪਿੱਛੇ ਸਾਰਾ ਤੁਹਾਨੂੰ ਪਤਾ ਹੈ।
ਹੂੰ
ਤੇ ਇਹ ਡਬਲ ਸਟੈਂਡਰਡ ਹੈ। ਇੱਕ ਜਗ੍ਹਾ ਤੇ ਰਹੋ, ਇੱਕ ਥਾਂ ਤੇ ਰਹੋ, ਜਿੱਥੇ ਖੜਨਾ ਉੱਥੇ ਖੜੋ, ਐਵੇਂ ਚਾਪਲੂਸੀਆਂ ਛੱਡੋ, ਦਿਹਾੜੀਦਾਰ ਨਾ ਬਣੋ ਕਿਸੇ ਦੇ। ਤੇ ਇਹ ਵੈਸੇ ਤੇ ਮੇਰੀ ਜਿਹੜੀ ਆ ਗੱਲ ਹੈ ਮੂੰਹ ਕਾ ਕਹਿਆ ਵਾਓ ਵਾਲੀ ਹੈ ਵੀ ਇਹਨਾਂ ਨੇ ਦਿਹਾੜੀਦਾਰਾਂ ਨੇ ਦਿਹਾੜੀ ਕਰਨੀ ਛੱਡ ਤੇ ਦੇਣੀ ਨਹੀਂ, ਪਰ ਇਹ ਕੇਵਲ ਆਮ ਸਰੋਤਿਆਂ ਤੱਕ ਗੱਲ ਪਹੁੰਚਾਉਣ ਵਾਸਤੇ ਵੀ ਇਹ ਦਿਹਾੜੀਦਾਰ ਨੇ, ਜਥੇਦਾਰ ਕੋਈ ਨਹੀਂ।
ਹੂੰ।
ਬਹੁਤ ਧੰਨਵਾਦ ਜੀ।
ਨਾਲੇ ਇਹ 'ਚ ਇੱਕ ਛੋਟਾ ਜਿਹਾ ਸਵਾਲ ਕਿ ਇਹ 'ਚ ਐਵੇਂ ਨਹੀਂ ਲੱਗ ਰਿਹਾ ਕਿ ਜਿਹੜੇ ਦੋਵੇਂ ਧਿਰਾਂ ਵੱਲੋਂ ਜਿਹੜੇ ਅਸਲ ਮੁੱਦੇ ਆ ਉਹ ਛੁਪਾਏ ਜਾ ਰਹੇ ਆ ਤੇ ਇੱਕ ਦੂਸਰੇ ਦੇ ਜਿਹੜੀ ਉੱਤੇ ਬਿਆਨਬਾਜ਼ੀ ਕਰਕੇ ਤੇ ਉਹ ਸਿਰਫ ਆਪਣਾ ਬੋਲੂ।
ਨਹੀਂ, ਉਹ ਤੁਹਾਨੂੰ ਮੈਂ ਸਪਸ਼ਟ ਕਰ ਦਿੱਤਾ ਵੀ ਉਹਨਾਂ ਦਾ ਕੋਈ ਹੱਕ ਹੀ ਨਹੀਂ, ਉਹਨਾਂ ਨੂੰ ਤਾਂ ਆਪਣੇ ਫੇਲੀਅਰ ਦੇ ਉੱਤੇ ਨਜ਼ਰ ਦੇਣ ਦੀ ਲੋੜ ਹੈ ਵੀ ਜਿਹੜੇ ਅਸੀਂ ਵਾਅਦੇ ਕੀਤੇ ਆ ਉਹ ਤੇ ਵਾਅਦੇ ਅਸੀਂ ਨਿਭਾ ਨਹੀਂ ਪਾਏ ਤੇ ਐਵੇਂ ਪੰਥਕ ਸਿਆਸਤ ਨੂੰ ਸੁੰਘਦੇ ਫਿਰਦੇ ਆ, ਜਾਂ ਉਹਨਾਂ ਦਾ ਜਿਹੜਾ ਪੰਥਕ ਸਾਡੇ ਮੁੱਦੇ ਨੇ ਉਹਨਾਂ ਦੇ ਵਿੱਚ ਐਵੇਂ ਆਪਣੀ ਟੰਗ ਅੜਾ ਕੇ ਬਿਨਾਂ ਗੱਲੋਂ ਹੀ ਤੁਹਾਡਾ ਕੋਈ ਕ੍ਰੈਡੀਬਿਲਟੀ ਨਹੀਂ, ਤੁਹਾਨੂੰ ਕੋਈ ਅਕਾਊਂਟੇਬਲ ਨਹੀਂ, ਉਹ ਐਵੇਂ ਤੁਸੀਂ ਵਿੱਚ ਛਾਲਾਂ ਮਾਰਦੇ ਫਿਰਦੇ ਜੀ।
ਹੂੰ ਹੂੰ
ਉਹਨਾਂ ਦਾ ਤੇ ਕੇਵਲ ਇੱਕ ਮੁੱਦਾ ਹੀ ਇਹ ਹੈਗਾ ਵਾ ਵੀ ਅਸੀਂ ਬਚੀਏ ਕਿਸੇ ਤਰੀਕੇ ਨਾਲ।
ਹੂੰ ਜੀ ਜੀ।
ਜੀ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।